ਕਾਲੀ ਬੋਲੀ ਹਨੇਰੀ ਰਾਤ, ਠੰਡੇ ਬੁਰਜ ਵਿੱਚ ਕੈਦ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਤੀ ਮਹਿਰੇ ਵੱਲੋਂ ਜਾ ਕੇ ਦੁੱਧ ਪਿਆਉਣਾ, ਉਸ ਵੇਲੇ ਦੇ ਹਾਲਾਤ ਨੂੰ Sukhdev ਸਿੰਘ jhungian wala ਦੀ ਕਲਮ ਨੇ ਇਉਂ ਬਿਆਨ ਕੀਤਾ। ਉਹ ਮੋਤੀ ਮਹਿਰਾ ਤੁਰ ਪਿਆ ਘਰ ਤੋਂ ਵਿਉਂਤ ਬਣਾ ਕੇ ਤੇ ਕਲਗੀਧਰ ਦੇ ਲਾਲਾਂ ਤਾਈਂ ਜਾਵੇ ਦੁੱਧ ਛਕਾਇਆ, ਰੱਖ ਲਈਂ ਲਾਜ ਮੇਰੀ। ਰੱਖ ਲਈਂ ਲਾਜ ਮੇਰੀ ਸਤਿਗੁਰ ਕਲਗੀ ਵਾਲਿਆ। ਐਨੀ ਆਖ ਕੇ ਉਸਨੇ ਘਰ ਤੋਂ ਕਦਮ ਉਠਾਇਆ। ਤੁਰਦਿਆਂ ਤੁਰਦਿਆਂ ਜਦੋਂ, ਉਹ ਤੁਰਦਿਆਂ ਤੁਰਦਿਆਂ ਜਦੋਂ ਪਹੁੰਚ ਗਿਆ ਸੀ ਗੇਟ ਤੇ, ਪਹਿਰੇਦਾਰਾਂ ਨੇ ਹੈ ਰਸਤੇ ਵਿੱਚ ਅਟਕਾਇਆ। ਲੈ ਕੇ ਦੁੱਧ ਮੋਤੀਆ, ਹੋ ਲੈ ਕੇ ਦੁੱਧ ਮੋਤੀਆ ਅੱਗੇ ਨੂੰ ਜਾ ਸਕਦਾ ਨੀ, ਲੈ ਕੇ ਦੁੱਧ ਮੋਤੀਆ ਅੱਗੇ ਨੂੰ ਜਾ ਸਕਦਾ ਨੀ। ਪਹਿਰਾ ਬੁਰਜ ਚ ਫੇਰੇ ਖਾਨ ਵਜੀਦੇ ਲਾਇਆ, ਰਿਸ਼ਵਤ ਦੇ ਕੇ ਮੋਤੀ। ਉਹ ਰਿਸ਼ਵਤ ਦੇ ਕੇ ਮੋਤੀ ਗੇਟ ਤੇ ਪਹਿਰੇਦਾਰਾਂ ਨੂੰ ਕਾਹਲੀ ਕਾਹਲੀ ਕਦਮ ਬੁਰਜ ਵੱਲ ਵਧਾਇਆ। ਫਤਿਹ ਬੁਲਾ ਕੇ ਮੋਤੀ, ਫਤਿਹ ਬੁਲਾ ਕੇ ਮੋਤੀ ਪਹਿਲਾਂ ਛੋਟੇ ਲਾਲਾਂ ਨੂੰ ਮਾਤਾ ਗੁਜਰੀ ਤਾਈਂ ਫੇਰ ਸੀਸ ਨਿਵਾਇਆ। ਛਕੋ ਦੁੱਧ ਤੇ ਮਾਤਾ, ਛਕੋ ਦੁੱਧ ਤੇ ਮਾਤਾ ਸੇਵਾ ਕਰੋ ਪਰਵਾਨ ਜੀ। ਦੋਵੇਂ ਹੱਥ ਜੋੜ ਕੇ ਮੁਖੋਂ ਸੀ ਫਰਮਾਇਆ, ਦੇਖੀ ਸੇਵਾ ਭਾਵਨਾ। ਹੋ ਦੇਖੀ ਸੇਵਾ ਭਾਵਨਾ ਜਦ ਸੀ ਮਾਤਾ ਗੁਜਰੀ ਨੇ, ਦੇਖੀ ਸੇਵਾ ਭਾਵਨਾ ਜਦ ਸੀ ਮਾਤਾ ਗੁਜਰੀ ਨੇ। ਕੀ ਹੈ ਨਾਂ ਤੇਰਾ ਤੇ ਕਿੱਥੋਂ ਐ ਤੂੰ ਆਇਆ, ਪੁੱਤਰ ਸਾਹੂ ਰਾਮ ਦਾ।
ਪੁੱਤਰ ਸਾਹੂ ਰਾਮ ਦਾ, ਭਤੀਜਾ ਹਿੰਮਤ ਸਿੰਘ ਦਾ, ਨਾਂ ਹੈ ਮੋਤੀ ਮਹਿਰਾ, ਮੁਖੋਂ ਸੀ ਫੁਰਮਾਇਆ ਵਜ਼ੀਰ ਖਾਨ ਤੇ। ਵਜ਼ੀਰ ਖਾਨ ਦੇ ਨੌਕਰ ਲੱਗਿਆ ਵਿੱਚ ਰਾਜ ਦੇ, ਇਹ ਤਾਂ ਦੁੱਧ ਮਾਤਾ ਜੀ ਮੈਂ ਹਾਂ ਘਰੋਂ ਲਿਆਇਆ। ਪਹਿਰਾ ਚਾਰ ਚੁਫੇਰੇ, ਉਹ ਪਹਿਰਾ ਚਾਰ ਚੁਫੇਰੇ ਲੱਗਿਆ ਮੁਗਲ ਹਕੂਮਤ ਦਾ, ਦੇ ਕੇ ਰਿਸ਼ਵਤ ਮਾਤਾ ਲੰਘ ਉੱਥੋਂ ਮੈਂ ਆਇਆ। ਛਕ ਕੇ ਦੁੱਧ ਮਾਤਾ ਜੀ, ਛਕ ਕੇ ਦੁੱਧ ਮਾਤਾ ਜੀ, ਸੇਵਾ ਏ ਪਰਵਾਨ ਕਰੋ। ਕਹੇ ਸੁਖਦੇਵ ਸਿੰਘ ਜੀ, ਕਹੇ ਸੁਖਦੇਵ ਸਿੰਘ ਜੀ, ਮੋਤੀ ਮਹਿਰੇ ਸੀਸ ਨਿਵਾਇਆ।